ਜਾਂਦਾ ਕਿ ਨਾ? ਨੱਪ ਦੇ, ਨੱਪ ਦੇ ਕਿੱਲੀ। ਲੈ ਵੀ ਚੁੱਪ ਰੁਆ, ਦੇਖੋ ਕਰੜੀ ਮਿੱਟੀ ਆ ਗਈ ਆ। ਆ ਚੱਕ ਵੀ ਮਿਣ। ਤੇ ਮੱਖਣਾ, ਝੋਨਾ ਦੱਸ ਕਿਹੜਾ ਲਾਉਣਾ ਯਾਰ ਕੀ?
ਆਪਾਂ ਤਾਂ ਬਈ 28p67 ਲਾਉਣੇ ਆ।
ਹਾਈਬ੍ਰਿਡ। ਮੈਨੂੰ ਇਹ ਦੱਸ, ਮੈਂ ਵੀਡੀਓ ਮੈਂ ਵੀਡੀਓ ਮਾਨਤਾ ਕਿਹਨੇ ਦੇਤੀ?
ਮਾਨਤਾ ਮਿਲ ਗਈ। ਸਰਕਾਰ ਨੇ। ਪੱਕੇ ਬਿੱਲ ਤੇ ਮਿਲਦਾ ਐਤਕੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਇਸ ਵਕਤ ਹੈਗੇ ਆਪਾਂ ਵੀਰ ਸੰਧੂ ਦੇ ਖੇਤ, ਜਗਮੀਤ ਮੇਰਾ ਯਾਰ ਚੋਟੀ ਦਾ। 855 ਨਾਲ ਮਾਰੀ ਜਾਂਦਾ ਪਲਾਓ ਤੇ ਦੋਸਤੋ 4 ਕਿੱਲਿਆਂ 'ਚ ਮਾਰਨੇ ਨੇ ਪਲਾਓ ਤੇ ਟਰੈਕਟਰ ਦੇ ਵਿੱਚ 56 ਲੀਟਰ ਤੇਲ ਸੀਗਾ ਜਦੋਂ ਖੇਤ ਦੇ ਵਿੱਚ ਵਾੜਿਆ ਸੀ। ਆਪਾਂ ਇੱਕ ਤਾਂ ਚੈੱਕ ਕਰਾਂਗੇ ਵੀ ਕਿੰਨਾ ਤੇਲ ਖਾਊ ਕਿੱਲੇ ਦਾ ਪਲਾਓ ਤੇ 855 ਸਵਰਾਜ। ਇਹ ਵੀਡੀਓ ਬਣਾਉਣ ਦਾ ਪਰਪਸ ਇਹ ਆ ਵੀ ਆਪਣੇ ਕੋਲੇ ਕੱਲ ਆਏ ਸੀ ਅਰਜਨ ਵਾਲੇ। ਅਰਜਨ ਵਾਲੇ ਕਹਿੰਦੇ ਵੀ ਸਾਡਾ ਟਰੈਕਟਰ 4x4 ਯਾਨੀ ਕਿ 855 ਦੇ ਲਗਭਗ ਬਰਾਬਰ ਤੇਲ ਖਾਂਦਾ ਜੇਕਰ ਉਹ 2 ਵੀਲ ਤੇ ਆ ਤੇ ਅਰਜਨ 4 ਵੀਲ ਤੇ ਆ। ਤੇ ਆਪਾਂ ਉਹਨਾਂ ਤੋਂ ਵੀ ਮਰਵਾਵਾਂਗੇ ਪਲਾਓ ਆਪਣੇ ਖੇਤ ਦੇ ਵਿੱਚ। ਸਭ ਤੋਂ ਪਹਿਲਾਂ ਅੱਜ ਵੇਖਦੇ ਆ ਪੂਰਾ ਡੈਮੋ ਵੀ 855 ਆਖਰਕਾਰ ਕਿੰਨਾ ਤੇਲ ਖਾਂਦਾ। ਉਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਆਪਣੇ ਖੇਤ ਦੇ ਵਿੱਚ ਪਲਾਓ ਜਾਂ ਚੁੰਝੂ ਦੋਵਾਂ ਚੋਂ ਇੱਕ ਚੀਜ਼ ਮਾਰਾਂਗੇ। 4 ਕਿੱਲੇ ਹੀ ਆਪਣੇ ਕੋਲੇ ਤੇ 4 ਕਿੱਲੇ ਦੀ ਆਹ ਪੱਖੀ ਇਹਨਾਂ ਦੀ ਇੰਨੀ ਆ ਵੀ।
ਹਾਂਜੀ ਬਈ।
ਆਹ ਚੱਲੀ ਜਾਂਦਾ ਤੁਹਾਡੇ ਸਾਹਮਣੇ ਤੇ ਪਲਾਓ ਵੇਖੋ ਤੁਸੀਂ, ਕਾਫੀ ਡੂੰਘੇ ਹੀ ਜਾ ਰਹੇ ਨੇ। ਲਗਭਗ ਜੇਕਰ ਦੇਖਿਆ ਜਾਵੇ ਤਾਂ ਇੱਥੋਂ ਮਿਣਦੇ, ਇਹ ਇੱਥੇ ਸਹੀ ਲੱਗਦੇ ਆ। ਲਗਭਗ ਜੇਕਰ ਵੇਖਿਆ ਜਾਵੇ ਤਾਂ 1.5 ਫੁੱਟ ਜਾਂਦੇ ਡੂੰਘੇ, 1.5 ਫੁੱਟ ਡੂੰਘੇ ਜਾ ਰਹੇ ਨੇ, ਦੇਖ ਲਓ ਤੁਸੀਂ, ਹੈਨਾ, 1.5 ਫੁੱਟ ਡੂੰਘੇ ਜਾ ਰਹੇ ਨੇ। ਤੇ ਬਾਕੀ ਤੁਹਾਨੂੰ ਵਿਖਾਉਣੇ 855 ਦੀ ਪਰਫਾਰਮੈਂਸ ਤੇ ਕੱਲ ਨੂੰ ਫਿਰ ਕੱਢਾਂਗੇ ਚਿੱਬ, ਕੱਲ ਜਾਂ ਪਰਸੋਂ ਆਪਾਂ ਦੋਸਤੋ ਪੱਕਾ ਤੁਹਾਨੂੰ ਮੈਂ ਕਹਿਦਾ ਲੋਹੇ ਦੇ ਲਕੀਰ ਆ ਵੀ ਜਾਂ ਤਾਂ ਮਾਰਾਂਗੇ ਆਪਾਂ ਚੁੰਝੂ ਹਲ ਤੇ ਜਾਂ ਮਾਰਾਂਗੇ ਪਲਾਓ 4 ਕਿੱਲਿਆਂ 'ਚ, ਤੇ ਲੱਗ ਜੂ ਪਤਾ ਅਰਜਨ ਦਾ ਵੀ ਅਰਜਨ ਵਾਕਈ 855 ਦੀ ਰੀਸ ਕਰਦਾ ਜਾਂ ਨਹੀਂ। ਕੀ ਹਾਲ ਮੱਖਣ? ਮੈਂ ਵੀਡੀਓ ਮੱਖਣ ਤਾਂ ਬਣਾਉਣ ਆਇਆ ਵੀ ਆਪਣੇ ਕੋਲੇ ਕੱਲ ਤੂੰ ਵੇਖੀ ਅਰਜਨ ਦੀ ਆਪਾਂ ਮਸ਼ਹੂਰੀ ਕੀਤੀ?
ਨਹੀਂ, ਮੈਂ ਵੀਡੀਓ ਵੇਖੀ ਨਹੀਂ।
ਆਪਣੇ ਆਏ ਸੀ ਉਹ।
ਮੈਂ ਵੇਖੀ ਨਹੀਂ ਵੀਡੀਓ।
ਨਹੀਂ ਵੇਖੀ? ਵੇਖੀ। ਅਰਜਨ ਆ 4x4 50 HP tractor ਆ।
ਅੱਛਾ।
ਅਰਜੁਨ ਨੋਵਾ 605।
ਹਾਂ, ਨੋਵਾ ਆਇਆ ਅਰਜਨ।
ਆਇਆ ਨਾ? ਉਹ ਕਹਿੰਦੇ ਆ ਵੀ ਸਾਡੇ ਤੋਂ ਮੱਲੀ ਸਾਹਿਬ ਮਰਵਾ ਕੇ ਦੇਖੋ ਤੁਸੀਂ ਪਲਾਓ ਜਾਂ ਚੁੰਝੂ।
ਅੱਛਾ।
ਤੇਲ ਕਹਿੰਦੇ ਲਗਭਗ ਵੀ 855 ਦੇ ਬਰਾਬਰ ਦਾ ਹੀ ਖਾਂਦਾ 4 ਵੀਲ ਤੇ ਵੀ।
ਅੱਛਾ।
ਤੇ ਮੈਂ ਤਾਂ ਆਇਆ ਵੀ ਵਾਕਈ ਆਪਾਂ 56 ਲੀਟਰ ਤੇਲ ਪਵਾਇਆ ਨਾ ਪੈਟਰੋਲ ਪੰਪ ਤੇ। ਹੁਣ ਇਸ ਦੇ ਵਿੱਚ 56 ਲੀਟਰ ਤੇਲ ਸੀ, ਉੱਥੋਂ ਚੱਲ ਕੇ ਵੀ ਆਇਆ।
ਹਾਂ, ਚੱਲ ਕੇ।
ਚੱਲ ਤੂੰ ਯਾਰ ਮੰਨ, ਤੂੰ 56 ਲੀਟਰ ਮੰਨ, ਉਹ ਕਿੰਨਾ ਕੁ ਖਾ ਗਿਆ ਹੋਣਾ। ਤੇ 4 ਕਿੱਲੇ ਥਾਂ ਆਹ।
ਹਾਂ, ਪੂਰਾ ਚਾਰ।
ਬੁੱਕਦਾ ਤਾਂ ਪੂਰਾ ਹਨਾ। ਤੇ ਐਰ ਲੱਗਦੇ ਪਲਾਓ ਬੜੇ ਸੈੱਟ ਆ ਯਾਰ ਹਨਾ, ਪੂਰੇ ਡੂੰਘੇ ਲੱਗਦੇ ਆ।
ਦੀ ਪ੍ਰੋਸੈਸ ਹੈ ਬਹੁਤ ਆ।
ਇਹ ਕਿੱਥੋਂ ਲੈ ਕੇ ਆਇਆ ਪਲਾਓ?
ਬੂੜੇ ਗੁੱਜਰ ਤੋਂ।
ਬੂੜੇ ਗੁੱਜਰ ਤੋਂ ਲੈ ਕੇ ਆਇਆ? ਕੀ ਰੇਟ ਹਿਸਾਬ ਕਿਤਾਬ?
ਇਹ ਵੱਡੇ ਨੂੰ ਹੀ ਪਤਾ ਬੇਲੀ ਨੂੰ ਯਾਰ, ਉਹ ਹੀ ਲਿਆ।
ਅੱਛਾ, ਉਧਰ ਪਿਆ ਪਿਆ, ਉਧਰ ਪਿਆ ਹੀ ਪਹਿਲਾਂ।
ਮੈਂ ਰੋਟੀ ਖਾਧੀ ਏ, ਹੁਣ ਭੁੱਖ ਪਾਣੀ ਦਾ।
ਇਹਨੂੰ ਮਾੜਾ ਜਿਹਾ ਮੋਟਰਸਾਈਕਲ ਕਰ ਪਾਸੇ ਯਾਰ। ਲਓ ਵੀ ਸੰਧੂ ਸਾਹਿਬ ਮਾਰ ਰਹੇ ਨੇ।
ਲੈ ਵੀ ਚੁੱਪ ਸੰਧੂ ਸਾਹਿਬ, ਮਾੜਾ ਜਿਹਾ ਮੋੜ ਕੇ ਬੰਦ ਕਰ ਲਓ। ਤੇ ਅਰਜਨ ਨੇ ਆਪਣੇ ਮਾਰਨੇ ਨੇ, ਆਪਾਂ ਵੇਖਣਾ। ਤੇ ਹੁਣ ਤਾਂ ਮੈਂ ਚੱਲਿਆ ਸ਼ਹਿਰ।
ਹਾਂ ਹਾਂ ਹਾਂ।
ਇਹ ਤੁਸੀਂ ਲੱਗ ਜੂਗਾ ਤੁਹਾਨੂੰ 2 ਤੇ 2 ਘੰਟੇ ਤਾਂ ਲੱਗ ਜਾਣਗੇ, 2 2.5।
ਅਜੇ ਤਾਂ ਕਿੱਲਾ ਥਾਂ ਵੱਜਾ ਮਸਾਂ।
ਮਸਾ ਕਿੱਲਾ ਥਾਂ ਵੱਜਿਆ ਹਨਾ। ਪਾਪ ਡੈਮਕਨ ਦੇ, ਡੈਮਕਨ ਕਿਹੜੀ ਕੰਪਨੀ ਆ ਗਈ ਓਏ?
ਇਧਰੋਂ ਦਿਖਾ।
ਖੜ ਜਾ, ਖੜ ਜਾ, ਖੜ ਜਾ।
ਲੈਮਕਣ ਦੇ ਆ, ਲੈਮਕਣ ਦੇ।
ਉਹ ਭਰਾਵਾ ਮੋੜ ਤੇ ਹੀ ਮਾਮਾ।
ਪਰਲੇ ਪਾਸੋਂ ਵਿਖਾ ਦੇ।
ਖੜ ਜਾ, ਖੜ ਜਾ। ਇਹ ਹਾਂ ਲੈਮਕਮ ਦੇ ਆ।
ਲੈਮਕਣ, ਲੈਮਕਣ।
ਸਹੀ, ਲੈਮਕਮ ਦੇ ਪਲਾਓ ਆ ਦੋਸਤੋ। ਤੇ ਲੱਗਦੇ ਬੜੇ ਯਾਰ, ਲਾਗਾ ਬੜਾ ਯਾਰ
ਟਰੈਕਟਰ ਵੀ ਫੜ ਕੇ ਜਾਣ ਕਢਾਈ ਆਉਂਦੇ ਆ।
ਹਨਾ।
ਬਹੁਤ ਡੂੰਘੇ ਜਾਂਦੇ ਆ, ਘੱਟੋ ਘੱਟ ਮੇਰੇ ਖਿਆਲ 14 14 15 ਹੀ ਡੂੰਘੇ ਜਾਂਦੇ ਆ।
ਯਾਰ ਪਲਾਓ ਦੀ ਸੈਟਿੰਗ ਹੀ ਬੜੀ ਲੈਮਕਨ ਦੇ ਹੈ।
ਲੈਮਕਣ ਦੇ ਬਹੁਤ ਬਾਹਰ ਦੀ ਕੰਪਨੀ ਆ।
ਪੂਰਾ ਅੱਗੇ ਜਿਹੜੇ ਪਲਾਓ ਲਿਆਂਦੇ ਸੀ ਕਿੱਡੇ, ਉਹ ਨਹੀਂ ਸੀ ਸਹੀ ਹਨਾ।
ਉਹ ਤਾਂ ਦੂਜੇ ਉਹ ਤਾਂ
ਉਹ ਤਾਂ ਅੱਗੇ ਕੀ ਇੱਕ ਯਾਰ ਪਾਣੀ ਲਾਏ ਤੋਂ ਡੂੰਘੇ ਜਾਂਦੇ ਕਿ ਪਾਣੀ ਨਾ
ਉਹਦੇ ਸਿਰ ਆ ਗਏ।
ਨਹੀਂ ਨਹੀਂ, ਨਾ ਲਾਏ ਤੋਂ, ਨਾ ਲਾਏ, ਨਾ ਲਾਏ ਤੋਂ।
ਲਾਈਏ? ਤੁਸੀਂ ਦੱਸੋ, ਸਲਾਹ ਦਿਓ।
ਟਰੈਕਟਰ ਤੁਰਦਾ ਨਹੀਂ ਪਾਣੀ ਲਾਇਆ।
ਸੰਧੂ ਸਾਹਿਬ ਸੱਚੀ ਦੱਸੀ, ਐਵੇਂ ਲੋਕਾਂ ਨੂੰ ਆਪਾਂ ਗੁੰਮਰਾਹ ਨਹੀਂ ਕਰਨਾ।
ਟਰੈਕਟਰ
ਜਿੰਨਾ ਵੀਰਾਂ ਨੇ ਵੀ ਪਲਾਓ ਮਾਰਨੇ ਨੇ, ਸੰਧੂ ਸਾਹਿਬ ਦਾ ਕਹਿਣਾ ਵੀ ਪਾਣੀ ਨਾ ਲਾਓ ਖੇਤ 'ਚ।
ਟਰੈਕਟਰ ਟਰੈਕਟਰ ਨਹੀਂ ਟਰੈਕਟਰ ਨਹੀਂ ਤੁਰਦਾ ਗਾ ਪਾਣੀ ਲਾਇਆ।
ਨਹੀਂ, ਜਿੱਥੇ ਪੈ ਗਿਆ ਕੋਰ ਵਾਹਣ, ਉੱਥੇ ਤਾਂ ਪਾਣੀ ਲਾ ਕੇ ਮਾਰਨੇ ਚਾਹੀਦੇ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ ਯਾਰ, ਕੋਰ ਕਰਨੀ ਆ।
ਨਹੀਂ, ਢੇਲੇ ਉੱਠਦੇ ਆ, ਢੇਲੇ ਬਹੁਤ ਉੱਠਦੇ
ਢੇਲੇ ਉੱਠਦੇ
ਢਿੱਲੇ ਉੱਠਦੇ ਆ।
ਆ, ਢੇਲੇ ਉੱਠਦੇ ਆ।
ਆਪਣੇ ਜਿਹੜੇ ਵਾਹਣ ਆ ਮੁਕਤਸਰ ਏਰੀਏ 'ਚ, ਇੱਥੇ ਪਾਣੀ ਨਾ ਲਾਇਆ ਜੇ। ਸੁੱਕੇ ਵਾਹਣ 'ਚ ਜਦੋਂ ਅੱਗ ਲਾਤੀ, ਨਾਲ ਦੀ ਨਾਲ ਪਲਾਓ ਮਾਰ ਲਓ, ਚੰਜੂ ਮਾਰ ਲਓ, ਠੀਕ ਹੈ ਕਿ ਨਹੀਂ?
ਮਿੱਟੀ ਦੀ ਪਲਟੀ ਆ।
ਹਾਂ, ਮਿੱਟੀ ਦੀ ਪਲਟੀ ਵੱਜ ਜਾਂਦੀ ਆ। ਬਹੁਤ ਵਧੀਆ ਵਾਹਣ ਬਣਾਈ ਜਾਂਦਾ ਬਈ। ਤੇ ਕੰਪਿਊਟਰ ਕਰਾ ਲਵਾਉਣਾ ਪਾਂਡੋ ਆ ਗਈ, ਵਿਖਾਈ ਲੈ।
ਹਾਂ ਹਾਂ
ਉਹ ਵੇਲਾ ਉਹ ਕਿੱਲੇ ਨੂੰ ਮਾਰੇ ਸੀ ਦੋਸਤੋ ਪਿਛਲੇ ਵਾਰੀ ਪਲਾਓ ਤੇ ਕਣਕ ਕਿੰਨੀ ਨਿਕਲੀ ਉੱਥੋਂ?
ਹਾਂ ਹਾਂ ਹਾਂ। ਕਣਕ ਵਧੀਆ ਨਿਕਲੀ ਉਹਦੇ ਚੋਂ, 50 50 ਮਣ ਝੜ ਗਈ ਕਣਕ ਉਹਦੇ ਚੋਂ।
ਵਧੀਆ ਨਿਕਲੀ ਨਾ? 50 ਮਣ 55 ਨਹੀਂ ਤਾਂ ਉੱਥੇ ਤਾਂ ਹੁੰਦਾ ਹੀ ਸੀ ਕੋਈ ਨਹੀਂ ਭੈਣ।
ਨਹੀਂ ਨਹੀਂ, 35 ਕੁ ਮਣ ਨਿਕਲੀ ਆ।
ਇਹ ਚੋਂ 35 ਮਣ ਨਿਕਲੀ ਐ। ਐਰ ਕੀ ਬਈ ਸੰਧੂਆਂ ਨੂੰ ਕਣਕ ਦਾ ਲੱਗ ਗਿਆ ਰਗੜਾ ਥੋੜਾ ਜਿਹਾ, ਇਸ ਕਰਕੇ ਪਲਾਓ ਮਾਰੀ ਜਾਂਦੇ ਆ।
ਆਹ ਮਾਰ ਫੀਤਾ, ਆਹ ਮਾਰ ਫੀਤਾ।
ਮੇਰਾ ਵੀ ਫੀਤਾ ਮਾਰ ਮਾਰ ਫੀਤਾ। ਲੈ ਵੀ ਸੱਜਣੋ, ਅਸੀਂ ਲਿਆਂਦਾ ਫੀਤਾ ਵੀ ਵਾਕਈ ਕਿੰਨੇ ਕ ਜਾਂਦੇ ਡੂੰਘੇ, ਤਿੰਨਾਂ ਚਾਰਾਂ ਜਗ੍ਹਾ ਤੋਂ ਮਿੰਤੀ ਕਰਨੀ ਆ। ਮਾੜਾ ਪੱਟ, ਪਹਿਲਾਂ ਪੱਟ ਤਾਂ ਲੈ ਆ ਤਾਂ ਮਿੱਟੀ ਚੜ ਗਈ ਥੱਲੇ, ਵੇਖ ਮਿੱਟੀ ਪੋਲੀ ਬਸ ਆ ਗਈ, ਕਰੜੀ ਆ ਗਈ ਨਾ।
ਇੱਕ ਇੱਥੋਂ ਮੇਨ, ਇੱਕ ਇੱਥੋਂ ਮੇਨ, ਇੱਕ ਇੱਥੋਂ ਮੇਨ, ਇੱਥੋਂ ਆਏ ਆਵੇ, ਬਾਤ ਆਵੇ ਆਵੇ ਆਵੇ। ਹਾਂ ਹਾਂ, ਕਰ ਲਈ ਆ।
ਲੈ ਵੀ ਚੁੱਪ ਰਵਾ, ਦੇਖੋ ਕਰੜੀ ਮਿੱਟੀ ਆ ਗਈ ਆ। ਆ ਚੱਕ ਵੀ ਮਿਣ, ਲੈ ਵੀ ਲਾ ਲਾ ਨਿਸ਼ਾਨੀ ਹੁਣ। ਇਹ
15 15 15 15 ਤੇ ਆ।
14.5 ਬਹੁਤ ਆ ਯਾਰ, 14.5 ਇੰਚ ਦਾ ਬਹੁਤ ਆ।
14.5 ਇੰਚ ਬਹੁਤ ਤੁਰੇ ਜਾਂਦੇ ਥੱਲੇ ਡੂੰਘੇ।
ਇਹ ਡੂੰਘਾ ਜਾਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦਾ ਹੈ।
ਕਈਆਂ ਥਾਂ ਤੇ ਡੂੰਘੇ ਵੀ ਹੈਗੇ ਆ, ਕਈਆਂ ਥਾਂ ਇਹਦੋਂ ਡੂੰਘੇ ਆ।
ਮੜੇ ਅੱਗੇ ਆ, ਮਾੜਾ ਜਿਹਾ ਇੱਥੇ ਮਾਰ ਆ ਵੇ, ਇੱਥੇ ਜੇ ਮਾਰ ਖਾਂ ਵੀ ਐਵਰੇਜ ਆ ਪਤਾ ਲੱਗ ਜੂਗਾ ਆਪਾਂ ਨੂੰ, ਕਿਉਂ ਵੀ। ਲੋ ਵੀ ਦੋਸਤੋ, ਇੱਕ ਤਾਂ ਪਲਾਓ ਜਦੋਂ ਮਾਰਨੇ ਆ ਵਾਹਣ ਸੁੱਕਾ ਹੋਣਾ ਚਾਹੀਦਾ, ਦੂਜੀ ਗੱਲ ਆ ਪਲਾਓ ਹੋਣੇ ਚਾਹੀਦੇ ਲੈਮਕਨ ਦੇ, ਕਿਉਂ ਵੀ ਲੈਮਕਨ ਦੇ।
ਇੱਥੇ ਜ਼ਿਆਦੇ ਹੋਣਗੇ।
ਇਹ ਆ ਵੇਖੋ ਜੀ, ਲੈ ਵੀ ਇੱਥੇ ਤਾਂ ਜ਼ਿਆਦਾ, ਇੱਥੇ ਤਾਂ ਉਂਝ ਹੀ ਪਤਾ ਲੱਗੀ ਜਾਂਦਾ ਜ਼ਿਆਦਾ ਆਵੇ ਤੇ ਕੱਢਤਾ ਥਾਂ ਨਾ। ਹੁਣ ਵੇਖਾਂ ਇੱਥੇ ਮਾੜਾ ਟੇਢ ਲੈ ਜੀ, ਕੋਈ ਚੱਕਰ ਨਹੀਂ।
ਇਹਦੇ ਦਾ 16 17 ਪਹੁੰਚੇ ਆ, 16.5 ਇੱਥੇ 16.5।
ਇੱਥੇ 17 17 16.5 16.5 ਕਰ ਲਾ। 16.5 ਇੰਚੀ।
ਠੀਕ ਆ, ਫਿਰ ਐਵਰੇਜ 1.5 ਫੁੱਟ ਜਾਂਦੇ ਆ, 1.5 ਫੁੱਟ ਜਾਂਦੇ ਆ। ਤੇ ਬਾਕੀ ਬਾਈ ਜੀ ਇਹ ਸੁਸਾਇਟੀ ਨੇ ਸੰਭਾਲ ਕੇ ਰੱਖੇ ਆ ਬੂੜਾ ਗੁੱਜਰ ਹਨਾ, ਡਬਲ ਡਬਲ ਸੈੱਟ ਆ।
ਡਬਲ ਡਬਲ ਸੈੱਟ ਆ।
ਵੇਖ ਤੂੰ ਜਾ ਕੇ ਬੂੜਾ ਗੁੱਜਰ ਦੀਆਂ ਸੁਸਾਇਟੀਆਂ ਵਿਖਾਵਾਂ, ਮੈਂ ਨਾ ਕਮਾਲ ਕਰਤੀ ਯਾਰ, ਸੰਦ ਇੱਕ ਇੱਕ ਕੱਲਾ ਕੱਲਾ ਸੰਭਾਲ ਕੇ ਰੱਖਿਆ ਪਿਆ।
ਯਾਰ ਗੱਲ ਸੁਣ, ਹੁਣ ਤੂੰ ਸਟੈਟੀ ਦੀ ਗੱਲ ਛੇੜ ਲਈ ਨਾ, ਆਪਣੇ ਪਿੰਡ ਦੀ ਜਿਹੜੀ ਸਟੈਟੀ ਆ, ਪਹਿਲੀ ਗੱਲ ਤਾਂ ਜਿਹੜੀ ਸਟੈਟੀ ਵਾਲੀ ਸੰਦ ਪਤਾ ਨਹੀਂ ਕਿੱਥੇ ਆ, ਲੋਕਾਂ ਦੇ ਘਰਾਂ 'ਚ ਰੁਲਦੇ ਫਿਰਦੇ ਆ।
ਹਾਂ ਹਾਂ, ਕਿੱਥੇ ਆ ਯਾਰ ਟਰੈਕਟਰ ਹੈ ਨਹੀਂ ਆਪਣੇ ਵਰਗੇ ਗਰੀਬ ਬੰਦੇ ਦਾ ਵਾਹ ਲੈਣ, ਸਾਡੇ ਵਰਗੇ ਵਾਲੀ ਵਾਰਸੀ ਹੈ ਨਹੀਂ।
ਉਹਨਾਂ ਦਾ ਕੋਈ ਵਾਲੀ ਵਾਰਸ ਹੀ ਹੈ ਨਹੀਂਗਾ। ਹੈਂ, ਉਹਦੇ ਸ਼ੈੱਡ ਬਣਾਉਣ ਚੰਗਾ, ਉੱਥੇ ਇੱਕ ਬੰਦਾ ਰੱਖਣ, ਉਹਨੂੰ ਤਨਖਾਹ ਦੇਣ, ਉਹਦਾ ਕਿਰਾਇਆ ਲੈਂਦੇ ਆ।
ਤਨਖਾਹ ਯਾਰ ਰੱਖਿਆ ਬੰਦਾ।
ਹੈਂ, ਉਹਦੀ ਸਾਂਭ ਸੰਭਾਲ ਕਰੇ ਉਹ।
ਹਾਂ
ਹੈਂ, ਇੱਥੋਂ ਹੁਣ ਤੀਜੇ ਪਿੰਡ ਮਗਰੋਂ ਪੀਂਦੇ ਆ।
ਹਾਂ, ਵੇਖ ਤੂੰ ਵੇਖੋ ਚੋਬਰ ਜਾਂਦਾ ਕਿ ਨਾ, ਨੱਪਦੇ ਨੱਪਦੇ ਕਿੱਲੀ ਨੱਪ ਹੈ, ਤੁਰ ਹੈ, ਚੱਲ ਹੈ, ਐ ਕੱਢ ਦੇ ਵਾਣ ਤੁੰਨ ਗਏ। ਲੈ ਵੀ ਸੱਜਣੋ, ਹੁਣ ਮੈਂ ਚੱਲਿਆ ਸ਼ਹਿਰ। ਮੇਰੀ ਗੱਲ ਸੁਣ ਮੱਖਣ, ਮੈਂ ਚੱਲਿਆ ਸ਼ਹਿਰ, ਮੈਨੂੰ ਆ ਕੰਮ, ਤੇ ਮੇਰਾ ਵੀਰ ਤੇਲ ਮੇਰੇ ਆਇਆਂ ਤੋਂ ਮਿਣ ਕੇ ਫੇਰ ਛੱਡ ਕੇ ਆਇਆ ਜੇ, ਭਲਾਂ ਦੀ 100 ਰੁਪਿਆ 200 ਮੈਨੂੰ ਪਾ ਦਿਆ ਜੇ ਘੰਟੇ ਦਾ, ਠੀਕ ਹੈ?
ਜੀ। ਕੋਈ ਨਹੀਂ, ਕੋਈ ਨਹੀਂ, ਤੈਨੂੰ ਫੋਨ ਕਰ ਦਾਂਗੇ ਜਦੋਂ ਨੇੜੇ ਕੰਮ ਆ ਗਿਆ।
ਤੇ ਮੱਖਣਾ ਝੋਨਾ ਦੱਸ ਕਿਹੜਾ ਲਾਉਣਾ ਯਾਰ ਕੀ ਹਾਈਬ੍ਰਿਡ?
ਆਪਾਂ ਤਾਂ ਬਈ 28p67 ਲਾਉਣੇ ਆ।
ਮੈਨੂੰ ਇਹ ਦੱਸ, ਮੈਂ ਮਾਨਤਾ ਕਿਨੇ ਦੇਤੀ
ਉਹਨੂੰ ਮਾਨਤਾ ਮਿਲ ਗਈ ਸਰਕਾਰ ਨੇ, ਪੱਕੇ ਬਿੱਲ ਤੇ ਮਿਲਦਾ ਐਤਕੀ।
ਐਰ ਕੀ? ਪੱਕੇ ਬਿੱਲ ਤੇ ਮਿਲਦਾ ਨਾ?
ਹਾਂ ਹਾਂ, 1250 ਰੁਪਏ ਦੇ ਹਿਸਾਬ ਨਾਲ ਮੈਂ ਲੈ ਕੇ ਆਇਆ
ਪੱਕਾ ਬਿੱਲ ਮਿਲਦਾ ਨਾ? ਲੈ ਵੀ ਚੁੱਪ ਨਾ। ਲਓ ਵੀ ਦੋਸਤੋ, 28p67 ਆਉਣ ਲੱਗ ਗਿਆ ਪੱਕੇ ਬਿੱਲ ਤੇ, ਸਰਕਾਰ ਨੇ ਦੇਤੀ ਆ ਮਾਨਤਾ।
ਪੱਕੇ ਬਿੱਲ ਤੇ ਮਾਨਤਾ।
ਤੇ ਦਿਨ ਦੱਸ ਕਿੰਨੇ ਲੈਂਦਾ? ਝੂਠ ਨਾ ਮਾਰੀ, ਮੈਂ ਕਹਿੰਦਾ ਵੀ 105 ਤੋਂ 7 ਦਿਨ ਲੈਂਦਾ ਪਨੀਰੀ ਤੋਂ ਬਾਅਦ। ਤੂੰ ਸਹੀ ਸਹੀ ਦੱਸੀ, ਤੂੰ ਤਾਂ ਲਾਉਣਾ ਹੀ ਰਹਿਣਾ।
ਪਤਾ ਇਹਦਾ ਡਾਕਟਰ ਪਨੀਰੀ ਦੇ ਹਿਸਾਬ ਨਾਲ ਆ, ਜੇ ਤੂੰ ਪਨੀਰੀ ਗੇਤੀ ਬੀਜ ਦੇਗਾ ਤੇ ਭਾਵੇਂ 2 ਦਿਨ ਮਗਰੋਂ ਵੀ ਲਾ ਦੀ, ਉਹ 2 ਦਿਨ ਪਹਿਲਾਂ ਪੱਕ ਜੂਗਾ।
ਅੱਛਾ ਹਾਂ, ਅੱਛਾ ਨਹੀਂ ਤੂੰ ਉਹ ਤਾਂ ਠੀਕ ਆ, ਵੀ ਆਈਡੀਆ ਦੱਸ ਵੀ ਕਿੰਨੇ ਦਿਨ ਲੈਂਦਾ ਆਈਡੀਆ।
ਜੇ ਉਹ ਪਨੀਰੀ ਦੇ ਹਿਸਾਬ ਨਾਲ ਆ ਝੋਨਾ। ਆਈਡੀਆ ਹੁਣ ਮੈਂ ਤਾਂ ਇਹਨਾਂ ਤੈਨੂੰ ਦੱਸਾਂ, ਮੈਂ ਤਾਂ ਇਹਨਾਂ ਹਿਸਾਬ ਕਿਤਾਬ ਕਦੇ ਲਾਇਆ ਨਹੀਂ, ਇਹਨਾਂ ਦਾ ਵੱਡੇ ਨੂੰ ਪਤਾ ਵੀ।
ਵੈਸੇ 105 ਪਨੀਰੀ ਦੇ 30 ਦਿਨ ਲਾ ਤੇ ਵੱਧ ਤੋਂ ਵੱਧ 110 ਕੁ ਦਿਨ ਲੱਗਦੇ ਮੇਰੇ ਹਿਸਾਬ ਨਾਲ, 140 ਦਿਨ ਮੰਨ ਕੇ ਚੱਲ, 105 7 8 ਦਿਨ ਹੀ ਲੱਗਦੇ ਨੇ ਆਪਣੇ।
ਹਾਂ, ਬਸ ਇੰਨੇ ਇੰਨੇ ਕੁ ਦਿਨ, ਬਸ ਇੰਨੇ ਕੁ ਦਿਨ ਲਊਗਾ ਯਾਰ। ਤੈਨੂੰ ਸਿੱਧਾ ਹਿਸਾਬ ਮੈਂ ਦੱਸ ਦਿੰਦਾ ਵੀ ਅਸੀਂ ਅੱਗੇ ਤਾਂ ਕਰਦੇ ਹਾਂ 10 ਤਰੀਕ ਨੂੰ ਸਟਾਰਟ ਝੋਨਾ।
ਹਾਂ ਅੱਛਾ ਹਾਂ,
ਹੁਣ ਮੈਂ ਕੱਲ੍ਹ 9 ਤਰੀਕ ਨੂੰ ਪਨੀਰੀ ਬੀਜੀ ਆ, ਮੰਨ ਕੇ ਚੱਲ ਵੀ ਅਸੀਂ 10 ਤਰੀਕ ਨੂੰ ਸਟਾਰਟ ਕਰ ਦੇਣਾ ਝੋਨਾ, ਠੀਕ ਆ।
ਬੀਜੀ ਆ ਕਰ ਦੇਣਾ।
ਤੇ ਇਹ ਵੇਖ ਲਾ ਵੀ ਅਸੀਂ ਉਹ ਜਿਹੜਾ ਝੋਨਾ ਨਾ ਆਂਢ ਗੁਆਂਢ ਦੇ ਨਾਲੋਂ ਅਸੀਂ ਮੰਨ ਕੇ ਚੱਲ ਜਿਵੇਂ ਹੁਣ ਆਪਣਾ ਏਰੀਆ ਲਾ ਲਾ ਤੂੰ, ਆਂਢ ਗੁਆਂਢ ਦੇ ਨਾਲੋਂ ਅਸੀਂ ਕੋਈ 2-4 ਦਿਨ ਪਹਿਲਾਂ ਵੱਢ ਲੈਣਾ।
ਹਾਂ, ਉਹ ਲੱਗ ਜਾਂਦਾ ਹੁੰਦਾ, ਵੱਢ ਲੈਨੇ ਆ, ਵੱਢ ਲੈਨੇ ਤੇ ਲਾਉਣੇ ਤੁਸੀਂ ਲੇਟ ਹੀ ਆ ਹਿਸਾਬ ਨਾਲ।
ਹਾਂ, ਵੀ ਪਨੀਰੀ ਦੇ ਹਿਸਾਬ ਨਾਲ ਆ।
ਵੀ ਕਹਿਣ ਦਾ ਭਾਵੇਂ ਇੱਕ ਰੇਹ ਦਾ ਵੀ ਚੱਕਰ ਹੁੰਦਾ ਵੀ ਜੇ ਤੁਸੀਂ ਰੇਹ 2 2.25 ਗੱਟੇ ਪਾਉਂਗੇ ਤਾਂ 5-4 ਦਿਨ ਪਹਿਲਾਂ ਆਊ ਝੋਨਾ, ਤੇ ਜੇ ਤੁਸੀਂ ਭੈਣ ਚੋ 3-4 ਗੱਟੇ ਟਪਾ ਦੋਗੇ ਤਾਂ ਮੈਂ ਕਹਿੰਦਾ 10 ਦਿਨ ਲੇਟ ਨਾ ਹੋਵੇ ਤਾਂ ਮੈਨੂੰ ਕਹਿ ਦੇ, ਤੇ ਲੇਟ ਵੀ ਹੋਊਗਾ, ਡਿੱਗਿਆ ਝੋਨਾ ਲੇਟ ਪੱਕਦਾ।
ਹਾਂ ਹਾਂ, ਆਊਗਾ ਉਹਦਾ ਡਿੱਗੂਗਾ, ਫਿਰ ਫਾਇਦਾ ਕੀ ਬਾਹਲਾ। ਹਾਂ, ਲੇਟ ਵੀ ਹੋਊਗਾ, ਡਿੱਗੂਗਾ ਵੀ।
ਤਾਂ ਦੋਸਤੋ 135 40 ਦਿਨ ਹੀ ਲੱਗਦੇ ਆ ਪਨੀਰੀ ਸਣੇ, 135 40 ਦਿਨ ਪਨੀਰੀ ਸਣੇ, 105 6 ਦਿਨ 10 ਦਿਨ ਮੈਂ ਪਨੀਰੀ ਤੋਂ ਬਾਅਦ ਕਹੇ ਸੀ, ਪੱਕਾ ਬਿੱਲ ਆਊਗਾ ਹੁਣ।
ਹਾਂ ਹਾਂ, ਪਨੀਰੀ ਸਣੇ ਬਾਈ। ਇੱਕ ਹੋਰ ਸੁਣ, ਜਿਹੜਾ 126 ਝੋਨਾ ਉਹ ਤਾਂ ਸੈਲਰਾਂ ਵਾਲੇ ਹੱਥ ਖੜੇ ਕਰੀ ਖੜੇ ਆ।
ਹਾਂ
ਠੀਕ ਆ।
ਉਹ ਕਾਹਤੋਂ ਹੱਥ ਖੜੇ ਕਰੀ
ਉਹ ਯਾਰ ਉਹਦਾ ਚੌਲ ਜਦੋਂ ਕੱਢਦੇ ਆ ਨਾ, ਚੌਲ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਉਹ ਐਤਕੀ ਇਹਨਾਂ ਦੀ ਚੱਲੀ ਜਾਂਦੀ ਆ ਡਿਸਕਸ।
ਵੀ 126 ਝੋਨੇ ਦੇ ਚੌਲ ਚ ਪ੍ਰੋਬਲਮ ਆ।
ਹਾਂ, ਸਰਕਾਰ ਨਾਲ ਹੀ ਚੱਲੀ ਜਾਂਦੀ ਇਹਨਾਂ ਦੀ, ਜਿਹੜੀਆਂ ਵਪਾਰੀਆਂ ਦੀ ਆ, ਸੈਲਰ ਵਾਲਿਆਂ ਦੀ, ਠੀਕ ਆ।
ਅੱਛਾ ਅੱਛਾ।
ਉਹਨਾਂ ਦੇ ਵੀ ਅਸੀਂ ਹਾਂ 67 ਦੀ ਬੀਜੀ ਪਈ ਆ ਪਨੀਰੀ ਹੋਵੇ ਤੇ 1250 ਹੁਣ
ਤੇ ਐਰਕੀ ਯਾਨੀ ਕਿ ਲਾਉਣਾ 28 ਪੀ 67 ਹੀ ਆ। ਕੀ ਰੇਟ ਲੈ ਕੇ ਆਇਆ ਪੰਨੀ? 1250 ਨੂੰ ਦਿੱਤਾ ਥੈਲਾ 3 ਕਿਲੋਂ ਦਾ।
3 ਕਿਲੋ ਦਾ।
ਪਹਿਲ ਬਿੱਲ ਕਿਹੜੀ ਕੰਪਨੀ? ਪਾਇਨਰ ਦੀ। ਬਿੱਲ ਪੱਕਾ ਦਿੱਤਾ ਇਹਨਾਂ ਨੇ?
ਯਾਰ DK seed store ਆ ਅਬੋਹਰ ਰੋਡ ਤੇ, ਆਪਾਂ ਤਾਂ ਉਹਨਾਂ ਤੋਂ ਲਿਆਉਂਦੇ ਨੇ ਜਵਾਰ ਦਾ ਵੀ, ਝੋਨੇ ਦਾ ਸੀ, ਪੱਕਾ ਬਿੱਲ।
ਅੱਛਾ, ਬਿੱਲ ਪੱਕਾ ਦਿੱਤਾ। ਤੇ ਕਿੰਨਾ ਪਾਇਆ ਸੀ ਮਰਲੇ ਦਾ ਵੀ?
ਮੈਂ 1.5 ਕਿਲੋ।
1.5 ਕਿਲੋ ਮਰਲਾ ਵੀ ਤੇ 3 ਮਰਲੇ, ਯਾਨੀ ਕਿ ਇੱਕ ਥੈਲਾ ਇੱਕ ਕਿੱਲੇ ਵਾਸਤੇ।
ਹਾਂ ਯਾਰ, ਕਨਾਲ ਦੇ ਵਿੱਚ ਮੈਂ 30 ਕਿਲੋ ਬੀਜ ਪਾਇਆ।
ਕਨਾਲ ਦੇ ਵਿੱਚ 30 ਕਿਲੋ ਬੀ ਪਾਇਆ ਤੇ ਕਨਾਲ ਚੋਂ ਵੱਧ ਜੂਗੀ ਪਨੀਰੀ, ਵਧੂਗੀ ਹੈ ਨਾ?
ਹਾਂ, ਵਧੂਗੀ।
ਤੇ ਹਾਂ, ਵੱਲ ਲਿਆ ਬਰੀਕ
ਆਪਾਂ ਥਾਂ ਜ਼ਿਆਦਾ ਵੱਲਦੇ ਆ ਨਾ, ਆਪਾਂ ਮਰਲਾ ਵੱਧ ਵੱਲ ਲਈਦਾ, ਉਹ ਫਿਰ ਪਨੀਰੀ ਬਰੀਕ ਨਹੀਂ ਉੱਗਦੀ ਬਾਹਰ। ਜਦੋਂ ਆਪਾਂ ਲਾਉਂਦੇ ਆ ਨਾ, ਟੁੱਟਦੀ ਨਹੀਂ ਮੁੜ ਕੇ।
ਤੋੜਦੀ।
ਹਾਂ
ਤਾਂ ਦੋਸਤੋ 28 ਪੀ 67 ਲਾਉਣ ਵਾਲੇ ਇਹ ਆ, 90 95 100 ਗੱਟੇ ਵਾਂਗੂ ਨਿਕਲ ਆਉਂਦਾ, 1.5 110 12 ਗੱਟੇ ਵੀ ਨਿਕਲ ਸਕਦੇ ਆ।
ਯਾਰ ਝੋਨਾ ਵੈਸੇ।
37.5 ਕਿਲੋ ਦੀ ਭਰਤੀ ਆ। ਲੋ ਵੀ ਸੱਜਣੋ, ਮੈਂ ਕਿਹਾ ਚੱਲ ਇਸ ਸ਼ਹਿਰ ਤੇ ਫਿਰ ਸੰਧੂਆਂ ਨੇ ਪਿੱਛੋਂ ਆਪੇ ਹੀ ਤੇਲ ਮਿਲ ਲਿਆ ਸੀ ਤੇ ਘੱਟੋ ਘੱਟ 5 ਘੰਟਿਆਂ ਦੇ ਵਿੱਚ ਪਲਾਓ ਵੱਜੇ ਨੇ। ਤਾਂ ਦੋਸਤੋ 56 ਲੀਟਰ ਤੇਲ ਸੀ ਤੇ ਬਾਕੀ 45 ਲੀਟਰ ਤੇਲ ਦੋਸਤੋ ਖਾ ਗਿਆ। ਪਲਾਓ ਲੈ ਕੇ ਆਉਣ ਦਾ ਤੇ ਲੈ ਕੇ ਜਾਣ ਦਾ ਵੀ ਖਰਚਾ ਵਿੱਚ ਪਾਇਆ ਜੀ। ਤੇ ਦੋਸਤੋ ਜੇਕਰ ਖੇਤ ਖੇਤ ਦੀ ਗੱਲ ਕਰੀਏ ਤਾਂ 11 ਲੀਟਰ ਇੱਕ ਕਿੱਲੇ ਦਾ ਤੇਲ ਮਾਂਜ ਗਿਆ ਜੀ Swaraj 855। 11 ਲੀਟਰ ਤੇਲ ਦੋਸਤੋ ਬਹੁਤ ਹੁੰਦਾ। ਬਾਕੀ ਦੇਖਾਂਗੇ ਹੁਣ ਅਰਜਨ ਤੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਦੋਂ ਲੱਖ ਵਿਊ ਹੋ ਗਏ ਉਸ ਤੋਂ ਬਾਅਦ ਬਣਾਵਾਂਗੇ ਆਪਾਂ ਅਰਜਨ 4x4 Novo 605 DI PS ਨਾਲ।